ਖਬਰ ਹੁਸ਼ਿਆਰਪੁਰ ਸ਼ਹਿਰ 'ਚ ਫਤਿਹਗੜ੍ਹ ਚੁੰਗੀ ਦੇ ਨਜ਼ਦੀਕ ਤੋਂ ਹੈ, ਜਿੱਥੇ ਬੀਤੀ ਰਾਤ ਅਹਾਤੇ ਤੇ ਬਿੱਲ ਨੂੰ ਲੈ ਕੇ ਹੋਈ ਮਾਮੂਲੀ ਤਕਰਾਰ ਤੋਂ ਬਾਅਦ ਕੁਝ ਹਥਿਆਰਬੰਦ ਨੌਜਵਾਨ ਅਹਾਤੇ ਦੇ ਮਾਲਕ ਤੇ ਹਮਲਾ ਕਰਨ ਲਈ ਪਹੁੰਚ ਗਏ, ਜਿਸ ਤੋਂ ਬਾਅਦ ਅਹਾਤੇ ਦੇ ਮਾਲਕ ਵੱਲੋਂ ਆਪਣੀ ਸੁਰੱਖਿਆ ਲਈ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਹਵਾਈ ਫਾਇਰ ਵੀ ਕੀਤੇ ਗਏ, ਜਿਸ ਤੋਂ ਬਾਅਦ ਮ- ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਜਾਣਕਾਰੀ ਦਿੰਦਿਆਂ ਅਹਾਤੇ ਦੇ ਮਾਲਕ ਕਿਰਪਾਲ ਸਿੰਘ ਪਾਲੀ ਨੇ ਦੱਸਿਆ ਕਿ ਉਹ ਫਤਿਹਗੜ੍ਹ ਚੁੰਗੀ ਨੇੜੇ ਅਹਾਤਾ ਚਲਾਉਂਦਾ ਹੈ ਅਤੇ ਬੀਤੀ ਰਾਤ ਕਰੀਬ ਨੌਂ ਵਜੇ ਦੋ ਨੌਜਵਾਨ ਉਸ ਦੇ ਅਹਾਤੇ ਤੇ ਖਾਣ ਪੀਣ ਲਈ ਆਏ ਤੇ ਖਾਣ ਪੀਣ ਤੋਂ ਬਾਅਦ ਮਹਿਜ਼ ਇੱਕ ਸੌ ਸੱਠ ਰੁਪਏ ਦੇ ਬਿੱਲ ਬਦਲੇ ਉਸ ਦੇ ਪਿਤਾ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਉਸ ਵੱਲੋਂ ਉਕਤ ਨੌਜਵਾਨਾਂ ਨੂੰ ਅਹਾਤੇ ਤੋਂ ਬਾਹਰ ਕੱਢ ਦਿੱਤਾ ਗਿਆ ਤੇ ਕੁਝ ਮਿੰਟਾਂ ਬਾਅਦ ਹੀ ਉਕਤ ਨੌਜਵਾਨ ਆਪਣੇ ਹੋਰਨਾਂ ਸਾਥੀਆਂ ਸਮੇਤ ਹਥਿਆਰ ਨਾਲ ਲੈਸ ਹੋ ਕੇ ਉਸ ਦੇ ਅਹਾਤੇ ਤੇ ਉਪ ਹਮਲਾ ਕਰਨ ਦੀ ਨੀਅਤ ਨਾਲ ਆ ਗਏ, ਜਿਸ ਨਾਲ ਅਹਾਤੇ ਤੇ ਕਰਿੰਦੇ ਵੀ ਸਹਿਮ ਗਏ, ਜਿਸ ਤੋਂ ਬਾਅਦ ਉਸ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਫਾਇਰ ਵੀ ਕੀਤੇ ਗਏ, ਜਿਸ ਤੋਂ ਬਾਅਦ ਉਕਤ ਹਮਲਾਵਰ ਉੱਥੋਂ ਮੌਕੇ ਤੋਂ ਭੱਜ ਗਏ। ਕਿਰਪਾਲ ਸਿੰਘ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਿਆਂ ਉਕਤ ਹੁੱਲੜਬਾਜ਼ਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਡੀਐਸਪੀ ਸਿਟੀ ਅਮਰਨਾਥ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਉਕਤ ਹੁੱਲੜਬਾਜ਼ਾਂ ਨੂੰ ਕਾਬੂ ਕਰ ਲਿਆ ਜਾਵੇਗਾ। ਹੁਸ਼ਿਆਰਪੁਰ ਤੋਂ G B C UPDATE ਦੇ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਦੋ ਤਿੰਨ ਮੁੰਡੇ ਇੱਥੇ ਜਿੱਦਾਂ ਡਰਿੰਕ ਕਰਨ ਆਏ ਆ ਤੇ ਉਸ ਤੋਂ ਬਾਅਦ ਉਹਨਾਂ ਨੇ ਡਰਿੰਕ ਕੀਤੀ ਆ ਤੇ ਜਾਣ ਲੱਗੇ ਤਾਂ ਬਿੱਲ ਨੂੰ ਲੈ ਕੇ ਉਹ ਮੇਰੇ ਬਜ਼ੁਰਗ ਬੈਠੇ ਸੀਗੇ, ਫਾਦਰ ਸਾਹਿਬ, ਉਹਨਾਂ ਨਾਲ ਬਹਿਸ ਬਸਾਈ ਕਰਨ ਲੱਗ ਪਏ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਉਂ ਕਰਦੇ ਆ, ਤੇ ਉਹ ਮੈਨੂੰ ਕਹਿਣ ਲੱਗੇ ਤੂੰ ਸਾਨੂੰ ਜਾਣਦਾ ਨਹੀਂ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਜਾਣ ਪਛਾਣ ਦੀ ਤਾਂ ਕੋਈ ਗੱਲ ਨਹੀਂ, ਤੁਸੀਂ ਖਾਧਾ ਪੀਤਾ ਬਿੱਲ ਦਿਓ, ਚਲੇ ਜਾਓ। ਮੈਂ ਉਹਨੂੰ ਹੱਥ ਵੀ ਜੋੜੇ ਵੀ ਯਾਰ ਤੁਸੀਂ ਚਲੇ ਜਾਓ। ਉਹ ਫਿਰ ਦੁਬਾਰਾ ਮੇਰੇ ਨਾਲ ਬਹਿਸ ਬਸਾਈ ਕਰਨ ਲੱਗ ਪਏ, ਹੱਥੋਂ ਪਾਈ ਕਰਨ ਲੱਗ ਪਏ। ਤੇ ਉਹਨਾਂ ਨੂੰ ਫਿਰ ਮੈਂ ਇੱਥੋਂ ਮਤਲਬ ਕਿ ਬਾਹਰ ਨੂੰ ਧੱਕਦਾ, ਮੈਂ ਕਿਹਾ ਚੱਲ ਜਾਓ। ਇੱਥੇ ਇੱਕ ਦੋ ਕਸਟਮਰ ਸੀਗੇ, ਉਹਨਾਂ ਨੇ ਵੀ ਉਹਨਾਂ ਨੂੰ ਬਾਹਰ ਨੂੰ ਕੀਤਾ। ਉਸ ਤੋਂ ਬਾਅਦ ਉਹ ਮਤਲਬ ਕਿ ਕੋਈ ਵੀਹ ਪੱਚੀ ਮਿੰਟ ਬਾਅਦ ਉਹ ਆਪਣੇ ਨਾਲ ਕੁਝ ਹੋਰ ਬੰਦਿਆਂ ਨੂੰ ਨਾਲ ਉਹਨਾਂ ਦੇ ਜਿੱਦਾਂ ਦਾਤਰ ਡੰਡੇ ਉਹ ਲੈ ਕੇ ਆ ਗਏ। ਜਦੋਂ ਮੁੰਡੇ ਸਾਡੇ ਵੀ ਸਹਿਮ ਗਏ ਉਹਨੂੰ ਦੇਖ ਕੇ, ਜਦੋਂ ਆ ਗਏ ਤਾਂ ਮੈਂ ਦੇਖਿਆ ਬਾਹਰ ਆ ਗਏ, ਤਾਂ ਮੈਂ ਫਿਰ ਸੈਲਫ ਡਿਫੈਂਸ ਵਾਸਤੇ ਮੇਰੇ ਕੋਲ ਬੱਤੀ ਬੋਰ ਰਿਵਾਲਵਰ ਆ, ਤੇ ਜਦੋਂ ਮੈਂ ਉਹਨਾਂ ਨੂੰ ਦੇਖਿਆ ਤਾਂ ਮੈਂ ਫਾਇਰ ਕੀਤੇ ਤਾਂ ਉਹ ਫਿਰ ਪਿੱਛੇ ਨੂੰ ਹਟ ਕੇ ਭੱਜ ਗਏ। ਤੇ ਜੇ ਬਾਈ ਚਾਂਸ ਇਹ ਰਿਵਾਲਵਰ ਮੇਰੇ ਕੋਲ ਨਾ ਹੁੰਦਾ ਤੇ ਉਹਨਾਂ ਨੇ ਅਟੈਕ ਕਰਨਾ ਸੀਗਾ। ਔਰ ਦੂਜੀ ਗੱਲ ਇਹ ਲਾਇਸੈਂਸ ਹੀ ਹੈ ਮੇਰੇ ਕੋਲ ਰਿਵਾਲਵਰ,
ਰਿਵਾਲਵਰ ਤੁਹਾਡੇ ਕੋਲ ਲਾਇਸੈਂਸ ਹੀ ਹੈ? ਠੀਕ ਹੈ ਜੀ, ਤੁਸੀਂ ਆਪਣੀ ਸੇਫਟੀ ਲਈ
ਸੇਫਟੀ ਲਈ ਰੱਖਿਆ ਹੋਇਆ। ਤੇ ਪ੍ਰਸ਼ਾਸਨ ਨੂੰ ਹੁਣ ਇਹ ਚਾਹੀਦਾ ਕਿ ਇਦਾਂ ਦੇ ਜਿਹੜੇ ਹੁੱਲੜਬਾਜ਼ ਆ ਇਹਨਾਂ ਨੂੰ ਨੱਥ ਪਾਉਣੇ। ਇਦਾਂ ਦਾ ਕੋਈ ਕੰਮ ਨਹੀਂ ਕਰ ਸਕਦਾ ਬੰਦਾ। ਜੇ ਹਿਸਾਬ ਨਾਲ ਉਹ ਖਾ ਪੀ ਕੇ ਬਿੱਲ ਦੇ ਕਰਕੇ ਉਹ ਲੜ ਕੇ ਗਏ ਆ ਸਾਡੇ ਨਾਲ, ਉਹ ਕਿਸੇ ਨਾਲ ਵੀ ਉਹ ਕਰ ਸਕਦੇ ਆ। ਜਿਹੜਾ ਬਿੱਲ ਕਰਕੇ ਇੱਕ ਨਾ ਤਾਂ ਮੇਰੀ ਉਹਨਾਂ ਨਾਲ ਕੋਈ ਦੁਸ਼ਮਣੀ ਹੈ। ਹਾਂ ਠੀਕ ਹੈ, ਬੰਦੇ ਨੇ ਕੋਈ ਖਾਧਾ ਪੀਤਾ, ਆਪਣਾ ਬਿੱਲ ਦੇਵੇ ਜਾਵੇ। ਨਹੀਂ, ਬਿੱਲ ਵੀ ਕੁਝ ਨਹੀਂ ਸੀਗਾ, ਸਿਰਫ ਇੱਕ ਸੌ ਸੱਠ ਸੱਤਰ ਰੁਪਏ ਦਾ ਬਿੱਲ ਸੀਗਾ।
ਅੱਛਾ।
Kirpal Singh son of Harjinder Singh, Ekta Nagar, city Hoshiarpur ਦਾ। ਇਹਦਾ ਹਾਤਾ ਹੈਗਾ ਸੀਗਾ ਫਤਿਹਗੜ੍ਹ ਚੁੰਗੀ ਦੇ ਵਿਚਕਾਰ। ਉੱਥੇ ਕੁਝ ਬੰਦੇ ਆਏ ਤੇ ਇਹਦੇ ਖਾਣ ਪੀਣ ਤੋਂ ਉੱਥੇ ਕੋਈ ਝਗੜਾ ਹੋਇਆ ਸੀ ਤੇ ਉਹਦੇ ਗਲ ਪੈਣ ਨੂੰ ਤਿਆਰ ਹੋ ਗਏ, ਤੇ ਜਿਹੜਾ ਕਿਰਪਾਲ ਸਿੰਘ ਆ, ਉਹਨੇ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਆਪਣੀ ਸੈਲਫ ਡਿਫੈਂਸ ਦੇ ਵਿੱਚ ਹਵਾਈ ਫਾਇਰ ਕੀਤੇ ਸੀ। ਦੋ ਹਵਾਈ ਫਾਇਰ ਕੀਤੇ ਸੀ ਤੇ ਉਹ ਬੰਦੇ ਭੱਜ ਗਏ। ਬੰਦੇ ਹੀ ਟਰੇਸ ਕਰ ਰਹੇ ਆ। ਇੱਕ ਵਿਪਨ ਆ, ਇੱਕ ਮੁੰਡਾ ਹੋਰ ਹੈ ਵਿਪਨ ਤੇ ਉਹ ਨਾਮਲੂਮ ਹੈ। ਇੱਕ ਚਾਰ ਪੰਜ ਅ, ਹੋਰ ਸੱਤ ਅੱਠ ਬੰਦੇ ਹੈਗੇ ਆ। ਅਸੀਂ ਉਹ ਵੈਰੀਫਾਈ ਕਰਕੇ ਉਹਨਾਂ ਦੇ ਤੁਰੰਤ ਪਰਚਾ ਦਰਜ ਕਰ ਦਿੱਤਾ ਹੈ ਤੇ ਜਲਦ ਤੋਂ ਜਲਦ ਅਸੀਂ ਉਹਨਾਂ ਨੂੰ ਅਰੈਸਟ।